ਗਰੀਬ ਨਵਾਜ਼ ਹੈ ਜੀ ਮਾਲਕ ਤਾਂ। ਸਾਨੂੰ ਲੱਗਦਾ ਕਿ ਸਾਡੇ ਲਈ ਕੋਈ ਨਹੀਂ ਹੈਗਾ, ਪਰ ਮਾਲਕ ਹਮੇਸ਼ਾ ਹੈਗਾ ਜੇ। ਤੇ ਇਹ ਵੀ ਗੱਲ ਨਾ ਦਿਮਾਗ 'ਚ ਹਮੇਸ਼ਾ ਯਾਦ ਰੱਖਣਾ ਕਿ ਜੋ ਤੁਹਾਡੇ ਗੁਰੂ ਨੇ ਤੁਹਾਨੂੰ ਦੇ ਦੇਣਾ ਨਾ, ਉਹ ਕੋਈ ਹੋਰ ਨਹੀਂ ਦੇ ਸਕਦਾ। ਇਹ ਦੁਨੀਆ ਤੇ ਕੋਈ ਇਨਸਾਨ ਨਹੀਂ ਦੇ ਸਕਦਾ। ਭਾਵੇਂ ਤੁਸੀਂ ਕਿਸੇ ਦੇ ਅੱਗੇ ਝੁੱਕ ਵੀ ਜਾਓਗੇ ਨਾ, ਦੁੱਖ 'ਚ ਝੁੱਕ ਵੀ ਗਏ ਹੋ ਕਿਸੇ ਦੇ ਅੱਗੇ, ਫੇਰ ਵੀ ਨਹੀਂ ਉਹਨੇ ਤੁਹਾਨੂੰ ਦੇਣਾ ਕੁਛ। ਪਰ ਜਿਹੜਾ ਮੇਰਾ ਮਾਲਕ ਹੈ, ਉਹ ਤਾਂ ਦਿਲਾਂ ਦੀਆਂ ਤਾਰਾਂ ਪੜ੍ਹਦਾ ਜੇ, ਉਹਨੇ ਤੁਹਾਨੂੰ ਬਿਨਾਂ ਮੰਗੇ ਸਭ ਕੁਝ ਦੇ ਦੇਣਾ। ਬਸ ਗੱਲ ਇਹੋ ਹੀ ਹੈ ਕਿ ਜਦੋਂ ਦੁੱਖ ਚਾਰ ਆ ਜਾਂਦੇ ਤੇ ਆਪਾਂ ਟੁੱਟ ਜਾਂਦੇ ਹਾਂ, ਆਪਾਂ ਦੂਜਿਆਂ ਵੱਲ ਭੱਜਣਾ ਸ਼ੁਰੂ ਹੋ ਜਾਂਦੇ ਹਾਂ। ਇਹ ਨਹੀਂ ਕਿ ਆਪਾਂ ਆਪਣੇ ਗੁਰੂ ਦੇ ਅੱਗੇ ਜਾਈਏ, ਜਿੱਥੋਂ ਸਾਨੂੰ ਹੌਸਲਾ ਮਿਲਣਾ, ਸਬਰ ਮਿਲਣਾ। ਸੋ ਮੈਂ ਕਹਿੰਦਾ ਜੀ, ਪਹਿਲੇ ਤਾਂ ਘਬਰਾਇਆ ਨਾ ਕਰੋ। ਇਹ ਜ਼ਿੰਦਗੀ 'ਚ ਕੁਛ ਵੀ ਇੱਕੋ ਜਿਹਾ ਨਹੀਂ ਰਹਿੰਦਾ ਕਦੇ ਵੀ। ਮੈਂ ਕਹਿੰਦਾ ਜੀ, ਇੱਕ ਸੈਕਿੰਡ ਵੀ ਬਹੁਤ ਦੂਰ ਦੀ ਗੱਲ ਹੈ, ਇੱਕ ਪਲ ਦੇ ਵਿੱਚ ਜ਼ਿੰਦਗੀਆਂ ਬਦਲ ਜਾਂਦੀਆਂ। ਸੋ ਇਹ ਗੱਲ ਤੁਸੀਂ ਮਨ ਦੇ ਵਿੱਚ ਲੈ ਕੇ ਬਹਿ ਗਏ ਹੋ ਕਿ ਕੁਛ ਠੀਕ ਨਹੀਂ ਹੋਣਾ, ਮੈਨੂੰ ਕੁਛ ਵੀ ਵਧੀਆ ਮਿਲਣਾ ਹੀ ਨਹੀਂ ਕਦੇ ਵੀ। ਪਰ ਪਰਮਾਤਮਾ ਨੇ ਨਹੀਂ ਇਹ ਸੋਚਿਆ, ਪਰਮਾਤਮਾ ਨੇ ਬਹੁਤ ਵਧੀਆ ਸੋਚਿਆ ਤੇ ਮਰਜ਼ੀ ਉਹਦੀ ਚੱਲਣੀ ਜੇ। ਇੱਥੇ ਕੋਈ ਦੁਨੀਆ ਦੀ ਮਰਜ਼ੀ ਨਹੀਂ ਚੱਲਣੀ, ਤੁਹਾਡੀ ਮਰਜ਼ੀ ਨਹੀਂ ਚੱਲਣੀ, ਮਰਜ਼ੀ ਮਾਲਕ ਦੀ ਚੱਲਣੀ ਹੈ। ਤੇ ਜੇ ਉਹਨੇ ਵਧੀਆ ਸੋਚਿਆ, ਵਧੀਆ ਮਿਲੇਗਾ ਵੀ। ਸਬਰ ਕਰਨਾ ਸਿੱਖ ਲਓ। ਜ਼ਿੰਦਗੀ 'ਚ ਜੇ ਦੁੱਖ ਆ ਰਹੇ ਆ, ਤਕਲੀਫਾਂ ਆ ਰਹੀਆਂ, ਤੇ ਲੜਨਾ ਸਿੱਖੋ, ਕਮਜ਼ੋਰ ਨਹੀਂ ਪੈਣਾ। ਉਹ ਮਾਲਕ ਨੇ ਸਾਂਭਿਆ, ਤੁਹਾਨੂੰ ਡਿੱਗਣ ਨਹੀਂ ਦਿੰਦਾ, ਕਦੇ ਵੀ ਨਹੀਂ ਡਰਨਾ। ਉਹ ਮਾਲਕ ਨੇ ਜਦੋਂ ਚਾਹਿਆ, ਇੱਕ ਪਲ ਦੇ ਵਿੱਚ ਦੇਖਣਾ ਤੁਹਾਡੀ ਜ਼ਿੰਦਗੀ ਕਿੱਥੋਂ ਦੀ ਕਿੱਥੇ ਲੈ ਜਾਣੀ ਹੈ। ਤੁਸੀਂ ਤਾਂ ਇੰਨਾ ਇੰਨਾ ਸੋਚਿਆ ਹੈਗਾ ਕਿ ਇਹੋ ਹੀ ਹੋ ਜੇ, ਇਹ ਤੋਂ ਬਾਅਦ ਸਭ ਵਧੀਆ, ਪਰ ਮਾਲਕ ਨੇ ਤਾਂ ਬਹੁਤ ਕੁਝ ਸੋਚਿਆ ਹੈ ਤੁਹਾਡੇ ਲਈ। ਸਭ ਮਿਲੇਗਾ ਜੀ, ਭਰੋਸਾ ਕਰੋ, ਆਪਣੇ ਗੁਰੂ ਤੋਂ ਕਦੇ ਨਹੀਂ ਪਿੱਛੇ ਹੋਣਾ, ਕਿਉਂਕਿ ਕਰਨਾ ਉਹਨੇ ਹੀ ਹੈ ਸਭ ਕੁਝ ਤੁਹਾਡੇ ਲਈ।